ਸਿਆਣੇ ਆਖਦੇ ਨੇ ਕਿ ਜੂਆ ਨਹੀਂ ਖੇਡਣਾ ਚਾਹੀਦਾ। ਜੂਆ ਉਹ ਜਿਹੜਾ 5 ਦਾ 50 ਬਣਾਵੇ ਜਾਂ 5 ਨੂੰ ਵੀ ਮਿਟਾ ਦੇਵੇ। ਪਰ ਕਿਹੋ ਜਿਹੀ ਗੱਲ ਏ ਕਿ ਅੱਜ ਸਾਡਾ ਇਹ ਸਮੁੱਚੇ ਸੰਸਾਰ ਦਾ ਵਪਾਰ ਜੂਏ ਤੇ ਹੀ ਚੱਲਦਾ ਪਿਆ। ਸੱਚੀ, ਯਕੀਨ ਮੰਨਿਆ ਜੇ, ਜੂਏ ਤੇ। ਇਹ ਜੂਆ ਨਹੀਂ ਤੇ ਕੀ ਏ? ਇੱਕ ਦੇਸ਼ ਦੀ ਕਰੰਸੀ ਨੋਟ ਦੂਜੇ ਦੇਸ਼ 50 ਦਾ ਮੁੱਲ ਰੱਖਦੇ ਨੇ ਤੇ ਕਿਸੇ ਦੇਸ਼ ਦੀ ਕਰੰਸੀ ਦੇ ਨੋਟ ਘੱਟ ਦਾ ਮੁੱਲ ਰੱਖਦੇ ਨੇ, ਕਿਸੇ ਦੀ ਵੱਧ ਦਾ ਮੁੱਲ ਰੱਖਦੇ ਨੇ। ਕਿਸੇ ਦੇਸ਼ ਦੀਆਂ ਕਰੰਸੀ 'ਚ ਇੰਨਾ ਦਮ ਏ ਕਿ ਉਹਨੇ ਸਾਰਾ ਵਪਾਰ ਹੀ ਆਪਣੇ ਅਧੀਨ ਕੀਤਾ ਹੋਇਆ ਸੰਸਾਰ ਦਾ। ਅਜੀਬ ਗੱਲ ਏ ਨਾ? ਇੱਥੋਂ ਹੀ ਕਲੋਨੀਅਲਿਜ਼ਮ ਪੈਦਾ ਹੁੰਦਾ, ਨਿਓ ਕਲੋਨੀਅਲਿਜ਼ਮ। ਆਪਾਂ ਨਵੇਂ ਤਰ੍ਹਾਂ ਦੇ ਗੁਲਾਮ ਆਂ, ਨਵੇਂ ਤਰ੍ਹਾਂ ਦੇ, ਪੁਰਾਣੇ ਤਰ੍ਹਾਂ ਦੇ ਨਹੀਂ।